ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਸੰਗਤਾਂ ਨੂੰ ਪਤਾ ਹੈ ਜੀ, ਪਿੰਡ ਜਗਦੇਵ ਕਲਾਂ ਦੇ ਸਮੂਹ ਨੌਜਵਾਨ ਵੀਰਾਂ ਨੇ ਸਾਡੇ NRI ਭਰਾਵਾਂ ਦੇ ਸਾਥ ਨਾਲ, ਸਾਰੇ ਨਗਰ ਪਿੰਡ ਜਗਦੇਵ ਕਲਾਂ ਦੇ ਸਮੂਹ ਸਾਥ ਦੇ ਨਾਲ ਵੀ ਭਰਾਵਾਂ ਨੇ ਜਿਹੜਾ ਟਰੈਕਟਰ ਲੈ ਕੇ ਪਹੁੰਚੇ ਆ ਜ਼ਮੀਨਾਂ ਪੱਧਰ ਕਰਨ ਲਈ, ਕਣਕਾਂ ਦੀ ਬਿਜਾਈ ਲਈ। ਸੋ ਬਹੁਤ ਸੋਹਣਾ ਉਪਰਾਲਾ ਕੀਤਾ ਭਰਾਵਾਂ ਨੇ। ਸੋ ਆਪਾਂ ਵੀ ਨਾਲ ਪਹੁੰਚੇ ਆ। ਸੋ ਇੱਕ ਟਰੈਕਟਰ ਆਪਣਾ ਇੱਧਰਲੇ ਪਾਸੇ ਲੱਗਿਆ, ਇੱਕ ਸਾਹਮਣੇ ਉਹ ਤੁਹਾਨੂੰ ਦੂਰ ਨਜ਼ਰ ਆ ਰਿਹਾ ਹੋਊਗਾ ਟਰੈਕਟਰ, ਉਹ ਵੀ ਸਾਡੇ ਪਿੰਡ ਜਗਦੇਵ ਕਲਾਂ ਤੋਂ ਸੰਗਤ ਲੈ ਕੇ ਪਹੁੰਚੀ ਆ। ਸੋ ਇੱਧਰਲੇ ਪਾਸੇ ਵੀਰ ਖੜ੍ਹੇ ਨੇ ਸਾਡੇ ਭਰਾ ਜੱਸੇ ਹੋਣੀ ਸਾਰੇ, ਸ਼ਮਸ਼ੇਰ ਹੋਣੀ, ਪ੍ਰੇਮੇ ਬਾਈ ਹੋਣੀ ਸਾਰੇ। ਉੱਧਰ ਵੀ ਆਪਣੇ ਸਾਹਮਣੇ ਟਰੈਕਟਰ ਚੱਲ ਰਹੇ ਆ ਜੀ। ਮਾਲਕ ਦੀ ਵੇਖੋ ਕਿਰਪਾ ਸੱਚੇ ਪਾਤਸ਼ਾਹ ਦੀ ਵੀ ਜਿਹੜਾ ਉਪਰਾਲਾ ਸਾਡੇ ਵੀਰਾਂ ਨੇ ਛੋਹਿਆ, ਉਹ ਪਰਮਾਤਮਾ ਦੀ ਮਿਹਰ ਨਾਲ ਅੱਜ ਸਿਰੇ ਚੜ੍ਹਦਾ ਨਜ਼ਰ ਆ ਰਿਹਾ। ਸੋ ਜਿਹੜੇ ਵੀ ਭਰਾਵਾਂ ਨੇ ਅਜੇ ਹੋਰ ਵੀ ਸਹਿਯੋਗ ਕਰਨਾ ਬਈ ਜ਼ਰੂਰ ਕਰਿਓ, ਕਿਉਂਕਿ ਬਹੁਤ ਸੋਹਣਾ ਉਪਰਾਲਾ ਕਰ ਰਹੇ ਆ ਵੀਰ ਸਾਡੇ। ਸੋ ਟਰੈਕਟਰ ਸਾਹਮਣੇ ਵੀ ਚੱਲ ਰਹੇ ਆ ਜੀ ਆਪਣੇ। ਇਹ ਸਾਰੀ ਜ਼ਮੀਨ ਜਿੱਥੋਂ ਤੱਕ ਵੀ ਤੁਹਾਡੀ ਨਿਗਾਹ ਜਾ ਰਹੀ ਹੈ ਨਾ, ਤੇ 200 ਕਿੱਲਾ ਜਿਹੜਾ ਟੋਟਲ, ਉਸ ਤੋਂ ਵੱਧ ਵੀ ਸਕਦਾ। ਸੋ ਉਹ ਬਾਕੀ ਸਹਿਯੋਗ ਨਾਲ ਆ ਸਾਰੇ ਭਰਾਵਾਂ ਦੇ। ਸੋ ਬਹੁਤ ਸੋਹਣਾ ਬਾਈ ਕੰਮ ਉਪਰਾਲਾ ਸ਼ੁਰੂ ਹੋ ਚੁੱਕਿਆ। ਪਰਮਾਤਮਾ ਦੀ ਮਿਹਰ ਨਾਲ ਵੀਰਾਂ ਨੇ ਰਲ ਮਿਲ ਕੇ ਪਿੰਡੋਂ ਪਹਿਲਾਂ ਉਗਰਾਹੀ ਕੀਤੀ ਸਾਰੇ ਨਗਰ ਦੇ ਵਿੱਚ ਸਹਿਯੋਗ ਨਾਲ। ਸੋ ਜਿਹੜਾ ਟਰੈਕਟਰਾਂ ਦੇ ਡੀਜ਼ਲ ਦਾ ਖਰਚਾ, ਹੋਰ ਵੀ ਜਿਹੜੇ ਵੀਰ ਕੋਈ ਟਰੈਕਟਰ ਆਪਣਾ ਲੈ ਕੇ ਆਉਣਾ ਚਾਹੁੰਦੇ ਆ, ਸੋ ਵੀ ਬਾਈ ਜਰੂਰ ਸਾਡੇ ਨਾਲ ਕੰਟੈਕਟ ਕਰਿਓ। ਸੋ ਨੰਬਰ ਨੀਚੇ ਮੈਂ ਵੀਡੀਓ ਦੇ ਰਿਹਾ। ਸੋ ਨਾਲ ਆਪਾਂ ਜਿਹੜਾ ਭਰਾਵਾਂ ਤੱਕ ਇਹ ਸਟੋਰੀ ਪਹੁੰਚਾ ਰਹੇ ਆ। ਬਾਕੀ ਸਾਨੂੰ ਬਾਈ ਕੋਈ ਚਾਅ ਨਹੀਂ ਹੈਗਾ ਵੀਡੀਓ ਵਗੈਰਾ ਬਣਾਉਣ ਦਾ। ਇਹ ਤਾਂ ਬਾਈ ਜਿਹੜਾ ਕੋਈ ਉਪਰਾਲਾ ਕੋਈ ਵੀਰ ਕਰਦਾ ਨਾ, ਤੇ ਉਹਦੀ ਹੱਲਾਸ਼ੇਰੀ ਜ਼ਰੂਰ ਕਰਨੀ ਚਾਹੀਦੀ ਆ। ਸੋ ਹੌਸਲਾ ਵੱਧਦਾ ਵਾ ਨੌਜਵਾਨਾਂ ਦਾ ਵੀ। ਸੋ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਭਰਾ ਸਾਡੇ ਬੜੇ ਜ਼ੋਰਾਂ ਸ਼ੋਰਾਂ ਨਾਲ ਲੱਗੇ ਹੋਏ ਨੇ। ਸੋ ਬਾਕੀ ਆਪਣੇ ਅੱਧੇ ਟਰੈਕਟਰ ਅਜੇ ਪੈਲੀਆਂ 'ਚ ਨੇ, ਅੱਧੇ ਟਰੈਕਟਰ ਅਜੇ ਆਪਣੇ ਉਹ ਰਸਤੇ 'ਚ ਨੇ। ਸੋ ਆ ਰਹੇ ਉਧਰ ਵੀ, ਉਹ ਦੂਰ ਤੱਕ ਨਿਗਾਹ ਮਾਰੋਗੇ ਨਾ ਬਾਈ, ਉਧਰ ਵੀ ਆਪਣੇ ਸੇਵਾ ਲੱਗੇ ਹੋਏ ਆ ਭਰਾ ਸਾਰੇ। ਸੋ ਸਾਥ ਦਿਓ ਜਰੂਰ, ਚੜ੍ਹਦੀ ਕਲਾ ਕਰੇ ਪ੍ਰਮਾਤਮਾ।
ਸਾਡਾ ਭਰਾ ਹਰਪਾਲ ਤੇ ਨਾਲ ਸਾਡੇ ਗੁਰਦੁਆਰਾ ਜੰਝ ਘਰ ਤੋਂ ਸਾਡੇ ਸਤਿਕਾਰਯੋਗ ਬਾਬਾ ਜੀ, ਉਹ ਵੀ ਸਾਡੇ ਨਾਲ ਸਾਡੀ ਫੌਜ ਦੇ ਨਾਲ ਕਰ ਰਹੇ ਆ ਜੀ, ਸਾਥ ਦੇ ਰਹੇ ਆ, ਸੇਵਾ ਕਰ ਰਹੇ ਆ। ਸੋ ਬਹੁਤ ਬਹੁਤ ਧੰਨਵਾਦ। ਸੋ ਸਾਰੇ ਭਰਾ ਪਹੁੰਚੇ ਆ। ਸੋ ਹੋਰ ਵੀ ਆਪਾਂ ਜੁੜੇ ਰਹੋ ਵਲੌਗ ਦੇ ਨਾਲ, ਹੋਰ ਵੀ ਚਿਹਰਿਆਂ ਨਾਲ ਤੁਹਾਨੂੰ ਮਿਲਾਉਣੇ ਆ ਵੀ ਜਿਹੜੇ ਜਿਹੜੇ ਚਿਹਰੇ ਸਾਡੇ ਅੱਜ ਸਾਡੇ ਨਾਲ ਪਹੁੰਚੇ ਆ, ਉਹਨਾਂ ਨਾਲ ਵੀ ਤੁਹਾਡੀ ਮੁਲਾਕਾਤ ਕਰਾਵਾਂਗੇ। ਸੋ ਦੇਖ ਸਕਦੇ ਹੋ ਕਿ ਫਸਲਾਂ ਦਾ ਕੀ ਹਾਲ ਵਾ। ਭਾਈ, ਦਿਖਾ ਦਿਓ ਇੱਕ ਵਾਰ ਲਾਗੇ ਕਰਕੇ। ਹਾਂ, ਦਾਣਾ ਤੇ ਬਿਲਕੁਲ ਖਤਮ ਹੋ ਗਿਆ ਜੀ। ਮੈਂ ਇਹੋ ਬੇਨਤੀ ਕਰੂੰਗਾ ਵੀ ਬਾਈ ਵੱਧ ਤੋਂ ਵੱਧ ਆਪਾਂ, ਇਹ ਤੇ ਆਪਾਂ ਇੱਕ ਸ਼ੁਰੂਆਤ ਕੀਤੀ ਆ ਹਾਲੇ। ਸੋ ਸੇਵਾ ਤਾਂ ਇਕੱਠੀ ਹੋਈ ਹੈ ਜਿੰਨੀ ਵੀ, ਪਰ ਹਜੇ ਵੀ ਹੋਰ ਬਹੁਤ ਸੇਵਾ ਦੀ ਲੋੜ ਆ। ਸੋ ਸਾਰੇ ਸਹਿਯੋਗ ਦਿਓ ਤੇ ਵਲੌਗ ਦੇ ਨਾਲ ਜੁੜੇ ਰਹੋ। ਇਹ ਆਪਾਂ ਪ੍ਰੋਪਰ ਇੱਕ ਵੀਡੀਓ ਬਣਾ ਕੇ ਤੁਹਾਡੇ ਨਾਲ ਸਾਰਿਆਂ ਨਾਲ, ਹੋਰ ਵੀ ਜਿਹੜੇ ਸੇਵਾਦਾਰ ਸਾਡੇ ਪਹੁੰਚੇ ਆ, ਉਹਨਾਂ ਨਾਲ ਵੀ ਤੁਹਾਡੀ ਮੁਲਾਕਾਤ ਕਰਾਵਾਂਗੇ। ਸੋ ਬਾਕੀ ਜੁੜੇ ਰਹੋ ਇਸੇ ਤਰ੍ਹਾਂ। ਇੱਧਰ ਭਰਾ ਆਪਣਾ ਗੋਪੀ ਵੀਰ, ਸਾਡਾ ਸੀਨੀਅਰ ਵਾਲੀਬਾਲ ਪਲੇਅਰ, ਪਾ ਰਿਹਾ ਧੱਕ ਪੂਰੀ ਜੀ। ਤੇ ਨਾਲ ਉਧਰਲੇ ਸਾਹਮਣੇ ਪਾਸੇ ਬਾਈ ਰਾਜਾ ਆਪਣਾ ਭਰਾ, ਰਾਜੇ ਦੇ ਨਾਲ ਰਾਜੇ ਦਾ ਵੀਰ, ਦੋਨੋਂ ਭਰਾ ਟਰੈਕਟਰ ਤੇ ਬੈਠੇ ਸੇਵਾ ਨਿਭਾ ਰਹੇ ਆ। ਸੋ ਇਧਰਲੇ ਪਾਸੇ ਬਾਈ ਗੋਪੀ ਪਾ ਰਿਹਾ ਧੱਕ ਤੇ ਉਧਰ ਬਾਈ ਰਾਜਾ, ਤੇ ਉਹ ਸਾਹਮਣੇ ਵਾਲੇ ਪਾਸੇ ਬਾਈ ਦਲੇਰਾ, ਨਾਂ ਵੀ ਦਲੇਰ ਤੇ ਕੰਮ ਵੀ ਦਲੇਰੀ ਵਾਲੇ, ਚੜ੍ਹਦੀ ਕਲਾ ਦੇ ਵਿੱਚ ਨੇ ਭਰਾ ਸਾਰੇ। ਸੋ ਬਹੁਤ ਸੋਹਣਾ ਕੰਮ ਕਰ ਰਹੇ ਆ ਵੀਰ, ਤੇ ਜੁੜੇ ਰਹੋ ਵਲੌਗ ਦੇ ਨਾਲ, ਹੋਰ ਵੀ ਤੁਹਾਨੂੰ ਆਪਣੇ ਸੇਵਾਦਾਰ ਭਰਾਵਾਂ ਨਾਲ ਮਿਲਾਉਂਦੇ ਆ ਜੀ। ਇੱਧਰ ਆਪਣਾ ਭਰਾ ਬਾਗੀ, ਬਾਗੀ ਵੀਰ ਵੀ ਸਾਡੇ ਨਾਲ ਪਹਿਲੇ ਦਿਨ ਤੋਂ ਚੱਲਿਆ ਹੋਇਆ, ਜਿੱਦਣ ਦੀ ਸੇਵਾ ਸ਼ੁਰੂ ਹੋਈ ਆ। ਸੋ ਬਾਈ ਬਾਗੀ ਦਾ ਵੀ ਧੰਨਵਾਦ ਆ। ਸੋ ਹੋਰ ਵੀ ਚਿਹਰਿਆਂ ਨਾਲ ਤੁਹਾਨੂੰ ਮਿਲਾਉਂਦੇ ਆ ਜੀ। ਖਿੱਚ ਕੇ, ਖਿੱਚ ਕੇ ਬਾਗੀ ਬਾਈ, ਚੜ੍ਹਦੀ ਕਲਾ, ਚੜ੍ਹਦੀ ਕਲਾ। ਸ਼ਾਬਾਸ਼ ਨੌਜਵਾਨੋ। ਫਸਲਾਂ ਦੇ ਹਾਲਾਤ ਜਿਹੜੇ ਤੁਸੀਂ ਦੇਖ ਸਕਦੇ ਹੋ ਸੰਗਤ ਜੀ, ਸੋ ਬਹੁਤ ਬੁਰੇ ਹਾਲਾਤ ਨੇ, ਬਿਲਕੁਲ ਬਿਲਕੁਲ ਹੀ ਸਭ ਕੁਝ ਜਿਹੜਾ ਨਸ਼ਟ ਹੋ ਚੁੱਕਿਆ। ਤੇ ਹੋਰ ਤੁਹਾਨੂੰ ਆਪਣੇ ਜਿਹੜੇ ਸੇਵਾਦਾਰ ਭਰਾ ਸਾਡੇ ਲੱਗੇ ਹੋਏ ਉਹਨਾਂ ਨਾਲ ਮਿਲਵਾਉਣੇ, ਕਿਉਂਕਿ ਸਾਡੇ ਟਰੈਕਟਰ ਜਿਹੜੇ ਨੇ ਉਹ ਵੱਖ-ਵੱਖ ਚੱਲ ਰਹੇ ਆ, ਕੋਈ ਕਿਸੇ ਸਾਈਡ, ਕਿਸੇ ਸਾਈਡ ਵੀ, ਇੱਕੋ ਜਗ੍ਹਾ ਤੇ ਨਹੀਂ। ਬਸ ਇੱਥੇ ਸਾਨੂੰ ਲੱਗਿਆ ਵੀ ਲੋੜ ਆ, ਸੋ ਉੱਧਰਲੇ ਪਾਸੇ ਸਾਡੇ ਭਰਾ ਪਹੁੰਚੇ ਆ। ਸੋ ਮੈਂ ਹੁਣ ਤੁਹਾਨੂੰ ਮਿਲਾਉਣਾ ਵਾ ਆਪਣੇ ਹੋਰ ਵੀ ਸੇਵਾਦਾਰ ਭਰਾਵਾਂ ਨਾਲ। ਇੱਧਰਲੇ ਪਾਸੇ ਟਰੈਕਟਰ ਦੇ ਉੱਤੇ ਡਿਊਟੀ ਨਿਭਾ ਰਿਹਾ ਸਾਡਾ ਭਰਾ ਸ਼ਾਹ। ਸੋ ਸ਼ਾਹ ਭਰਾ ਸਾਡਾ ਡਟਿਆ ਹੋਇਆ ਇੱਧਰਲੇ ਪਾਸੇ ਟਰੈਕਟਰ ਲੈ ਕੇ। ਸੋ ਇੱਧਰ ਨੂੰ ਸਾਡੇ ਕਿਤੇ ਵੀ ਵਧੀਆ ਸੇਵਾ ਕਰ ਰਹੇ ਆ ਮੁੰਡੇ, ਪੂਰੇ ਜੋਸ਼ ਦੇ ਵਿੱਚ, ਕਹਿ ਦਈਏ ਵੀ ਚੜ੍ਹਦੀ ਕਲਾ ਦੇ ਵਿੱਚ ਸਾਡੇ ਭਰਾ ਲੱਗੇ ਹੋਏ ਆ। ਸੋ ਸ਼ਾਹ ਦੇ ਆਪਾਂ ਚਿਹਰਾ ਵੀ ਦਿਖਾ ਦਿੰਦੇ ਹਾਂ ਇੱਕ ਵਾਰ, ਕਿਉਂਕਿ ਭਰਾਵਾਂ ਦਾ ਪਰਿਵਾਰ ਵੀ ਇਸ ਵਲੌਗ ਨੂੰ ਦੇਖੂਗਾ ਵੀ ਇੱਕ ਮਾਣ ਹੁੰਦਾ ਆਪਣੇ ਬੱਚਿਆਂ ਤੇ, ਤੇ ਆਪਣੇ ਕੰਮਕਾਰ ਛੱਡ ਕੇ ਆਪਣੇ ਸਾਰੇ, ਕਿਉਂਕਿ ਅੱਜ ਕੱਲ੍ਹ ਰੁਝੇਵੇਂ ਭਰਿਆ ਸਮਾਂ ਸਾਰਿਆਂ ਕੋਲ, ਪਰ ਆਪਣਾ ਕਹਿ ਦਈਏ ਵੀ ਸੇਵਾ ਦੇ ਵਿੱਚ ਯੋਗਦਾਨ ਪਾ ਰਹੇ ਆ ਭਰਾ ਸਾਡੇ। ਸੋ ਆਹ ਟਰੈਕਟਰ ਤੇ ਭਰਾ ਸਾਡਾ ਸ਼ਾਹ ਦੱਬੀ ਆਉਂਦਾ ਕੰਮ ਨੂੰ।
ਇੱਧਰ ਆਪਣਾ ਝੋਟਾ ਭਰਾ ਸਾਡਾ ਤੇਜਪਾਲ ਡਟਿਆ ਹੋਇਆ ਜੀ। ਸੋ ਤੇਜਪਾਲ ਭਰਾ ਵੀ ਆਪਣਾ ਟਰੈਕਟਰ ਲੈ ਕੇ ਪਹੁੰਚਿਆ ਵੀਰ ਸਾਡਾ ਸੇਵਾ ਦੇ ਵਿੱਚ। ਸੋ ਦੱਬੀ ਆ ਰਿਹਾ ਭਰਾ ਤੇਜਪਾਲ ਵੀ ਕੰਮ ਨੂੰ, ਖਿੱਚੀ ਆ ਰਿਹਾ ਤੇਜਪਾਲ। ਵਾਹ ਵਾਹ, ਤੇਜੀ ਗੁੱਡ, ਸ਼ਾਬਾਸ਼ ਨੌਜਵਾਨਾ, ਖਿੱਚਦੇ ਖਿੱਚਦੇ ਕੰਮ ਨੂੰ। ਚੜ੍ਹਦੀ ਕਲਾ, ਚੜ੍ਹਦੀ ਕਲਾ, ਸਿੰਘੋ ਚੜ੍ਹਦੀ ਕਲਾ। ਲਓ ਵੀ ਭਾਜੀ ਸਾਡੇ ਸਾਬੀ ਪਹਿਲਵਾਨ ਜੀ ਪਹੁੰਚ ਚੁੱਕੇ ਆ ਸਾਡੇ ਕੋਲ। ਪਾਣੀ ਧਾਣੀ ਨਾਲ ਦੀ ਨਾਲ ਬਾਈਆਂ ਨੂੰ, ਕਿਉਂਕਿ ਕਾਫੀ ਲੰਬੇ ਟਾਈਮ ਤੋਂ ਲੱਗੇ ਹੋਏ ਆ ਭਰਾ ਸਾਡੇ। ਪ੍ਰਮਾਤਮਾ ਦੀ ਕਿਰਪਾ ਨਾਲ, ਚੜ੍ਹਦੀ ਕਲਾ ਨਾਲ ਸਾਰੇ ਸਿੰਘ ਡਟੇ ਹੋਏ ਆ ਜੀ। ਤੇ ਇਸੇ ਤਰ੍ਹਾਂ ਕਰਿਓ ਸਪੋਰਟ, ਅੱਗੇ ਅੱਗੇ ਵੀ ਹੋਰ ਭਰਾ ਤੁਹਾਨੂੰ ਮਿਲਵਾਉਂਦੇ ਆ ਇੱਕ ਵਾਰ ਸਾਰਿਆਂ ਨਾਲ। ਤੇਲ ਵਾਲਾ ਵੀ ਕਹਿ ਦਈਏ ਟੈਂਕਰ ਪੂਰਾ ਜਿਹੜਾ ਸਾਡੇ ਵੀਰਾਂ ਭਰਾਵਾਂ ਦੀ ਸੇਵਾ ਸਦਕਾ ਨਾਲ ਲੈ ਕੇ ਪਹੁੰਚੇ ਆਪਾਂ। ਸੋ ਆਪਾਂ ਪੰਪ ਵਾਲੇ ਬਾਈ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਾਈ ਨੇ ਆਪਣੀ ਗੱਡੀ ਦੇ ਨਾਲ ਭਰਾ ਨੂੰ ਖੁਦ ਭੇਜਿਆ। ਸੋ ਜਿਹੜੇ ਜਿਹੜੇ ਟਰੈਕਟਰਾਂ ਦੇ ਨਾਲ ਦੀ ਨਾਲ ਤੇਲ ਜਿਹੜਾ ਪੈ ਰਿਹਾ ਵਾ। ਸੋ ਸਾਹਮਣੇ ਹੀ ਆ ਸਾਰਾ ਕੁਝ ਵੀ, ਜੋ ਵੀ ਕੁਝ ਭਰਾਵਾਂ ਦਾ ਜਿੰਨਾ ਵੀ ਸਹਿਯੋਗ, ਸੋ ਸਾਰੇ ਸਹਿਯੋਗ ਸਦਕਾ ਹੀ ਸਾਰਾ ਉਪਰਾਲਾ ਹੋ ਰਿਹਾ ਜੀ। ਲਓ ਜੀ, ਸਿੰਘਾਂ ਦੀ ਖੁਰਾਕ ਵੀ ਆ ਗਈ ਆ ਜੀ। ਸਾਰਾ ਫਲ ਫਰੂਟ ਲੈ ਕੇ ਭਾਜੀ ਪਹੁੰਚ ਗਏ ਆ। ਤੇ ਸਾਡੀਆਂ ਫੌਜਾਂ ਅਜੇ ਵੀ ਪਿੰਡੋਂ ਤੁਰੀਆਂ ਆ ਰਹੀਆਂ ਨੇ, ਐ ਨਾ ਸੋਚਿਓ ਵੀ ਜਗਦਿਆਂ ਵਾਲੇ ਕੁਝ ਕੁ ਜਿਹੜੇ ਭਰਾ ਰਹਿ ਗਏ, ਉਹ ਵੀ ਪਹੁੰਚ ਗਏ ਆ। ਖਾਣ ਪੀਣ ਦਾ ਸਮਾਨ ਵੀ ਆ ਗਿਆ ਜੀ।
ਲਓ ਜੀ, ਪਿੰਡ ਜਗਦੇਵ ਕਲਾਂ ਤੋਂ ਸਾਡੇ ਭਰਾ ਕਹਿ ਦਈਏ ਵੀ ਜਿੰਨੇ ਵੀ ਸਾਡੇ ਸੇਵਾਦਾਰ ਵੀਰ ਲੱਗੇ ਉਹਨਾਂ ਵਾਸਤੇ ਕਹਿ ਦਈਏ ਵੀ ਮਠਿਆਈ ਲੈ ਕੇ ਆਏ ਆ, ਕਿਉਂਕਿ ਹੌਸਲਾ ਅਫਜ਼ਾਈ ਆ ਇੱਕ ਹਿਸਾਬ ਨਾਲ ਉਹਨਾਂ ਦੀ। ਚੜ੍ਹਦੀ ਕਲਾ ਆ ਜੀ। ਵਾਹਿਗੁਰੂ ਇਹਨਾਂ ਭਰਾਵਾਂ ਨੂੰ ਹੋਰ ਚੜ੍ਹਦੀ ਕਲਾ ਬਖਸ਼ੇ, ਜਿਨ੍ਹਾਂ ਪਰਿਵਾਰਾਂ ਨੇ ਵੀ ਸੇਵਾ ਭੇਜੀ ਆ, ਕਿਸੇ ਵੀ ਪ੍ਰਕਾਰ ਦੀ ਸੇਵਾ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਾਂ। ਠੰਡਾ ਤੱਤਾ ਵਰਤਾ ਰਿਹਾ ਸਾਡੇ ਪਿੰਦਾ ਜੀ। ਬਾਦਾ ਜੀ, ਪ੍ਰੇਮਾ ਜੀ ਵੀ ਨਾਲ। ਬਈ ਸਮੂਹ ਨਗਰ ਨਿਵਾਸੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਿਸ ਪਿੰਡ ਦੇ ਵਿੱਚ ਅੱਜ ਅਸੀਂ ਸੇਵਾ ਲੈ ਕੇ ਪਹੁੰਚੇ ਸੀਗੇ, ਟਰੈਕਟਰ ਲੈ ਕੇ ਪਹੁੰਚੇ ਸੀਗੇ ਪੈਲੀਆਂ ਪੱਧਰ ਕਰਨ ਲਈ, ਤੁਸੀਂ ਦੇਖ ਹੀ ਰਹੇ ਹੋ ਵੀਡੀਓ ਸਾਰੀ। ਸੋ ਬਾਈਆਂ ਨੇ ਬਹੁਤ ਸੋਹਣਾ ਲੰਗਰ ਪ੍ਰਸ਼ਾਦਾ ਪਾਣੀ ਜਿਹੜਾ ਛਕਾਇਆ ਸਾਰੀ ਸੰਗਤ ਨੂੰ। ਸਾਰੇ ਪਿੰਡ ਦੇ ਸਾਰੇ ਨੌਜਵਾਨ ਵੀਰਾਂ ਦਾ, ਸਾਰੇ ਭਰਾਵਾਂ ਦਾ ਧੰਨਵਾਦ ਵੀ ਅੱਜ ਵੀ ਚੜ੍ਹਦੀ ਕਲਾ ਦੇ ਵਿੱਚ ਨੇ ਭਰਾ ਸਾਡੇ। ਵੀ ਸਾਰੇ ਜਿੰਨੇ ਵੀ ਭਰਾ ਸਾਡੇ ਅੱਜ ਪਹੁੰਚੇ, ਉਹਨਾਂ ਲਈ ਲੰਗਰ ਦਾ ਬਹੁਤ ਸੋਹਣਾ ਪ੍ਰਬੰਧ ਕੀਤਾ ਭਰਾਵਾਂ ਨੇ। ਸੋ ਧੰਨਵਾਦ ਇਹਨਾਂ ਵੀਰਾਂ ਦਾ। ਸੋ ਬਾਕੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਰਾ ਵਲੌਗ ਦੇਖਿਆ। ਸੋ ਉਮੀਦ ਕਰਦੇ ਹਾਂ ਤੁਸੀਂ ਸਾਰੇ ਇਸੇ ਤਰ੍ਹਾਂ ਸਾਡੇ ਨਾਲ ਅੱਗੇ ਵੀ ਜੁੜੋਗੇ। ਸੋ ਅਜੇ ਸੇਵਾ ਚੱਲਦੀ ਰਹਿਣੀ ਆ, ਸੇਵਾ ਰੁਕਣੀ ਨਹੀਂ, ਅਜੇ ਸੇਵਾ ਚੱਲਦੀ ਰਹਿਣੀ ਆ। ਅਜੇ ਟਰੈਕਟਰ ਅਜੇ ਤਾਂ ਪਹਿਲਾ ਕਹਿ ਲਈਏ ਵੀ ਹਾਫ ਟਾਈਮ ਹੀ ਹੋਇਆ ਅਜੇ। ਸੋ ਇੱਕ ਵਾਰ ਫਿਰ ਸਾਰੇ ਪ੍ਰਸ਼ਾਦਾ ਪਾਣੀ ਛਕ ਕੇ ਲੱਗਣ ਲੱਗੇ ਆ ਸੇਵਾ ਤੇ। ਸੋ ਬਹੁਤ ਬਹੁਤ ਧੰਨਵਾਦ ਤੇ ਬਾਕੀ ਉਮੀਦ ਆ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਸਾਡੇ ਨਾਲ ਹੋਰ ਵੀ ਭਰਾ ਪਿੰਡ ਤੋਂ ਜਗਦੇਵ ਕਲਾਂ ਤੋਂ ਸਾਡੇ ਨਾਲ ਜੁੜਨਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆ ਵੀਰ, ਪਿੰਡ ਜਗਦੇਵ ਕਲਾਂ ਵੱਲੋਂ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਵਾ। ਸਰਦਾਰ ਬਲਵਿੰਦਰ ਸਿੰਘ ਸਰਪੰਚ ਵੱਲੋਂ ਲੱਖ ਰੁਪਈਆ ਸੇਵਾ, ਸਰਦਾਰ ਗੁਰਭੇਜ ਸਿੰਘ ਤੋਂ ਵੱਲੋਂ ਲੱਖ ਰੁਪਈਆ ਸੇਵਾ, ਸਰਦਾਰ ਕਰਨੈਲ ਸਿੰਘ ਹੁਣਾਂ ਵੱਲੋਂ ਲੱਖ ਰੁਪਈਆ ਸੇਵਾ ਕਿਸਾਨ ਗਰੁੱਪ ਜਗਦੇਵ ਕਲਾਂ ਨੂੰ ਦਿੱਤੀ ਗਈ ਹੈ। ਇਹਨਾਂ ਦਾ ਕੋਟੀ ਕੋਟੀ ਧੰਨਵਾਦ ਕੀਤਾ ਜਾਂਦਾ ਵਾ। ਇਹ ਵਾਲੀ ਸੇਵਾ ਹੜ੍ਹ ਪੀੜਤ ਹੋਏ ਇਲਾਕਿਆਂ ਦੇ ਵਿੱਚ ਬਿਜਾਈ ਤੇ ਕਣਕ ਦੇ ਬੀਜ ਤੇ DAP ਦੀ ਸੇਵਾ ਮੁਤਾਬਕ ਕੀਤੀ ਜਾਊਗੀ। ਇਹਨਾਂ ਦਾ ਕੋਟੀ ਕੋਟੀ ਧੰਨਵਾਦ। ਇਹੋ ਜਿਹੀ ਸੇਵਾ ਦੇ ਨਾਲ ਹੀ ਇਹ ਵਾਲੇ ਹੱਲੇ ਵੱਜਦੇ ਆ ਤੇ ਇਹਦਾ ਕੌਮ ਨੂੰ ਹੁੰਗਾਰਾ ਮਿਲਦਾ। ਚਲੋ, ਮਾਰ ਤੇ ਬਹੁਤ ਵੱਡੀ ਵੱਜੀ ਹੋਈ, ਪਰ ਇਹਨਾਂ ਦੇ ਸਹਿਯੋਗ ਦੇ ਨਾਲ ਕਿਸੇ ਨਾ ਕਿਸੇ ਦਾ ਸਾਥ ਦਿੱਤਿਆਂ ਕੋਈ ਨਾ ਕੋਈ ਕੰਮ ਚਲੋ ਨਿਬੜ ਚੜਿਆ।
ਬਿਲਕੁਲ, ਕਿਉਂਕਿ ਬਾਈ ਆਪਾਂ ਦੇਖੋ ਅੱਜ ਸਾਰੇ ਭਰਾ ਜਿਹੜੇ ਸਾਡੇ ਵੀਰ ਨੇ ਸਾਰੇ ਪਹੁੰਚੇ ਆ ਟਰੈਕਟਰ ਟਰਾਲੀ, ਟਰੈਕਟਰ ਲੈ ਕੇ ਭਰਾ ਆਪਣੇ ਸਾਰੇ, ਜੋ ਵੀ ਸੁਹਾਗਾ, ਜੋ ਵੀ ਹੱਲਾਂ ਵਗੈਰਾ, ਜੋ ਵੀ ਤਵੀਆਂ ਦੀ ਆ, ਸਾਰੇ ਜੋ ਵੀ ਜਿਸ ਕਿਸ ਕੋਲ ਸੀਗਾ ਉਹ ਲੈ ਕੇ ਪਹੁੰਚਿਆ। ਸੋ ਸਾਰੇ ਨਗਰ ਪਿੰਡ ਜਗਦੇਵ ਕਲਾਂ ਦਾ ਸਾਂ 15 ਟਰੈਕਟਰ ਟੋਟਲ ਜਿਹੜੇ, ਹਾਂ।
ਟਰੈਕਟਰ ਲੈ ਕੇ ਆਏ ਹੋਏ ਆ। ਟਰੈਕਟਰ ਆਏ ਆ, ਨਾਲ ਤੇਲ ਦੀ ਸੇਵਾ ਆਈ ਆ, ਗੱਡੀ ਤੇਲ ਵਾਲੀ ਵੀ ਆਈ
ਸੇਵਾ ਗੱਡੀ ਆਈ ਆ, ਹਾਂ। 1800 ਲੀਟਰ ਤੇਲ ਹੈਗਾ ਵਿੱਚ ਦੇ।
ਬਿਲਕੁਲ ਜੀ, ਬਿਲਕੁਲ। ਤੇ ਸਾਰਿਆਂ ਦੇ ਸਹਿਯੋਗ ਨਾਲ ਹੀ।
ਤੋਂ ਬਾਅਦ ਸਾਡੇ ਕੋਲ ਅੱਜ ਪੈਲੀ ਵਗੂਗੀ 150 ਕਿੱਲਾ, 200 ਕਿੱਲਾ। ਅਸੀਂ ਅੱਜ ਵਾਹ ਚੱਲੇ ਆ, ਇਹ ਭਰਨ ਤੋਂ ਬਾਅਦ ਨਾ ਇੱਥੇ ਬਿਜਾਈ ਦੀ ਸੇਵਾ ਵੀ ਕੀਤੀ ਜਾਊਗੀ।
ਸੋ ਇਦਾਂ ਹੀ ਸਹਿਯੋਗ ਦਿਓ ਜੀ ਸਾਰੇ, ਸਾਰਿਆਂ ਦਾ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।